ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਅੱਜ ਜੀ ਆਪਾਂ ਨਾ ਬਾਥਰੂਮ ਨੂੰ ਕਲੀਨ ਕਰਕੇ ਦਿਖਾਵਾਂਗੇ ਤੁਹਾਨੂੰ। ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਆਪਣੀ ਪਹਿਲਾਂ ਹੀ ਆਪਣੀਆਂ ਬਾਥਰੂਮ ਦੀਆਂ ਟਾਈਲਾਂ ਦੇ ਉੱਤੇ ਪੀਲਕ ਕਿੰਨੀ ਜੰਮੀ ਹੋਈ ਆ। ਤੇ ਬਹੁਤ ਹੀ ਸੌਖਾ ਤਰੀਕਾ ਦੱਸਾਂਗੇ ਜਿਹਦੇ ਨਾਲ ਆਪਾਂ ਮਿੰਟੋ ਮਿੰਟੀ ਸਾਫ਼ ਕਰ ਸਕਦੇ ਆ ਬਾਥਰੂਮ ਨੂੰ। ਤੁਸੀਂ ਪਹਿਲਾਂ ਬਾਥਰੂਮ ਨੂੰ ਦੇਖ ਸਕਦੇ ਹੋ। ਤੇ ਜੇ ਤੁਸੀਂ ਸਾਡੇ ਚੈਨਲ ਤੇ ਪਲੀਜ਼ ਪਹਿਲੀ ਵਾਰੀ ਆਏ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਆਪਾਂ ਸਿਰਫ ਦੋ ਚੀਜ਼ਾਂ ਲਵਾਂਗੇ, ਹਾਰਪਿਕ ਦੇ ਵਿੱਚ ਪਾਵਾਂਗੇ, ਜਿਹਦੇ ਨਾਲ ਹੀ ਆਪਣੀਆਂ ਬਿਲਕੁਲ ਹੀ ਬਾਥਰੂਮ ਦੀਆਂ ਟਾਈਲਾਂ ਕਲੀਨ ਹੋ ਜਾਣਗੀਆਂ। ਤੇ ਕਿਉਂਕਿ ਜਿੱਥੇ ਜ਼ਿਆਦਾ ਕਰਨਾ ਟੂਟੀਆਂ ਹੁੰਦੀਆਂ, ਪਾਣੀ ਜ਼ਿਆਦਾ ਡੁੱਲਦਾ ਆ, ਤੇ ਉੱਥੇ ਇਸ ਤਰੀਕੇ ਨਾਲ ਪੀਲਕ ਜਿਹੀ ਜੰਮ ਜਾਂਦੀ ਆ ਤੇ ਉਹ ਫਿਰ ਆਪਾਂ ਨੂੰ ਸਾਫ਼ ਕਰਨੀ ਵੀ ਬਹੁਤ ਔਖੀ ਲੱਗਦੀ ਆ। ਤੇ ਆਪਾਂ ਬਹੁਤ ਹੀ ਸੌਖਾ ਤਰੀਕਾ ਦੱਸਾਂਗੇ, ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ। ਲਓ ਜੀ, ਆਪਾਂ ਨੇ ਇੱਥੇ ਨਾ ਇੱਕ ਪਲਾਸਟਿਕ ਦਾ ਡੱਬਾ ਲੈ ਲਿਆ। ਤੁਸੀਂ ਪਲਾਸਟਿਕ ਦਾ ਹੀ ਡੱਬਾ ਲੈਣਾ ਵਾ, ਕੋਈ ਵੀ ਹੋਵੇ ਬਰਤਨ ਪਲਾਸਟਿਕ ਦਾ, ਤੇ ਸਟੀਲ ਦਾ ਨਹੀਂ ਲੈਣਾ ਹੈਗਾ। ਇਹਦੇ ਵਿੱਚ ਆਪਾਂ ਪਾ ਲਾਂਗੇ ਜੀ ਹਾਰਪਿਕ। ਜਿਸ ਹਿਸਾਬ ਨਾਲ ਆਪਣੀਆਂ ਟਾਈਲਾਂ ਜ਼ਿਆਦਾ ਖਰਾਬ ਨੇ, ਉਸ ਹਿਸਾਬ ਨਾਲ ਆਪਾਂ ਲਵਾਂਗੇ। 2 ਚਮਚੇ ਲਵਾਂਗੇ ਜੀ ਆਪਾਂ ਸਰਫ ਦੇ। ਤੇ ਅਗਲੀ ਚੀਜ਼ ਪਾਵਾਂਗੇ ਜੀ ਆਪਾਂ ਮਿੱਠਾ ਸੋਡਾ। ਇਹਦੇ ਤੁਸੀਂ 2 ਚਮਚੇ ਲੈ ਲਿਓ। ਜਿਸ ਹਿਸਾਬ ਨਾਲ ਆਪਣੀਆਂ ਟਾਈਲਾਂ ਜ਼ਿਆਦਾ ਪੀਲਕ ਲੱਗੀ ਹੋਈ ਹੈ ਟਾਈਲਾਂ ਨੂੰ, ਤੇ ਉਹ ਬਿਲਕੁਲ ਹੀ ਸਾਫ਼ ਹੋ ਜਾਣਗੀਆਂ। ਦੇਖੋ ਜੀ, ਮਿੱਠਾ ਸੋਡਾ ਤਾਂ ਵੈਸੇ ਵੀ ਬਹੁਤ ਜ਼ਿਆਦਾ ਹਰ ਇੱਕ ਚੀਜ਼ ਦੇ ਵਿੱਚ cleaning 'ਚ, ਸਫਾਈ ਦੇ ਵਿੱਚ ਹੀ ਕੰਮ ਬਹੁਤ ਕਰਦਾ ਵਾ। ਹੁਣ ਆਪਾਂ ਜੀ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਕਰ ਲੈਂਦੇ ਹਾਂ ਮਿਕਸ। ਤੁਸੀਂ ਦੇਖੋ ਜੀ, ਇਹਦੇ ਵਿੱਚ ਪਾਣੀ ਨਹੀਂ ਪਾਉਣਾ ਹੈਗਾ। ਲਓ ਜੀ, ਆਪਣਾ ਇਹ ਕੈਮੀਕਲ ਜਿਹੜਾ ਤਿਆਰ ਹੋ ਗਿਆ ਨਾ, ਇਹਨੂੰ ਤੁਸੀਂ ਜ਼ਿਆਦਾ ਟਾਈਮ ਇਸ ਤਰੀਕੇ ਨਾਲ ਨਹੀਂ ਰੱਖਣਾ ਹੈਗਾ ਤੇ ਇਹਨੂੰ ਬਣਾ ਕੇ ਜਦੇ ਹੀ ਤੁਸੀਂ ਟਾਈਲਾਂ ਦੇ ਉੱਤੇ ਲਗਾ ਦੇਣਾ ਵਾ। ਤੇ ਫਿਰ ਦੇਖੋ ਤੁਸੀਂ ਟਾਈਲਾਂ ਦੀ ਸ਼ਾਈਨਿੰਗ ਤੇ ਕਿੰਨੀ ਵਧੀਆ cleaning ਹੋ ਗਈ। ਚਲੋ ਜੀ, ਆਪਾਂ ਹੁਣ ਇੱਕ ਲੈਂਦੇ ਹਾਂ ਵੱਡਾ ਬੁਰਸ਼, ਜਿਹੜਾ ਰੰਗ ਵਾਲਾ ਬੁਰਸ਼ ਹੁੰਦਾ ਤੁਸੀਂ ਉਹ ਲੈ ਲੈਣਾ ਤੇ ਉਹ ਤੁਸੀਂ ਉਹਦੇ ਨਾਲ ਬਹੁਤ ਹੀ ਵਧੀਆ ਸਾਫ਼ ਹੁੰਦੀਆਂ ਨੇ ਜੀ ਟਾਈਲਾਂ। ਲਓ ਜੀ, ਤੁਸੀਂ ਹੱਥ ਨਹੀਂ ਲਗਾਉਣਾ ਹੈਗਾ, ਇਸ ਤਰੀਕੇ ਨਾਲ ਨਾ ਰੰਗ ਵਾਲਾ ਬੁਰਸ਼ ਲੈ ਲੈਣਾ। ਰੰਗ ਵਾਲੇ ਬੁਰਸ਼ ਦੇ ਨਾਲ ਚੰਗੀ ਤਰ੍ਹਾਂ ਨਾਲ ਤੁਸੀਂ ਇਸ ਤਰੀਕੇ ਨਾਲ ਲਗਾ ਦਿਓ ਸਾਰੀ, ਜਿਹੜਾ ਆਪਾਂ ਨੇ ਇਹ ਕੈਮੀਕਲ ਤਿਆਰ ਕੀਤਾ। ਇਹਨੂੰ ਤੁਸੀਂ 2 ਮਿੰਟ ਲਾ ਕੇ ਇਸੇ ਤਰ੍ਹਾਂ ਛੱਡ ਦਿਓ ਤੇ ਫਿਰ ਉਸ ਤੋਂ ਬਾਅਦ ਤੁਸੀਂ ਪਾਣੀ ਦੇ ਨਾਲ ਇਹਨੂੰ ਸਾਫ਼ ਕਰ ਦਿਓ। ਬਹੁਤ ਹੀ ਸੌਖੇ ਤਰੀਕੇ ਨਾਲ ਆਪਣੇ ਫਿਰ ਸਾਫ਼ ਹੋ ਜਾਣਗੀਆਂ ਟਾਈਲਾਂ।
ਤੁਸੀਂ ਦੇਖੋ ਜੀ, ਹੱਥ ਨਹੀਂ ਲਗਾਉਣਾ ਹੈਗਾ ਤੇ ਕਈ ਵਾਰੀ ਨਾ ਆਪਣੇ ਹੱਥਾਂ ਨੂੰ ਇਨਫੈਕਸ਼ਨ ਹੋ ਜਾਂਦੀ ਹੈ, ਇਸ ਕਰਕੇ ਤੁਸੀਂ ਇਸ ਤਰੀਕੇ ਨਾਲ ਇਹ ਬੁਰਸ਼ ਲੈ ਕੇ ਉਹਦੇ ਨਾਲ ਸਾਫ਼ ਕਰ ਲਓ। ਪਹਿਲਾਂ ਤਾਂ 5 ਮਿੰਟ ਆਪਾਂ ਨੇ ਲਗਾ ਕੇ ਹੀ ਛੱਡਣਾ ਆ, ਫਿਰ ਆਸਾਨੀ ਦੇ ਨਾਲ ਆਪਣਾ ਇਹ ਬਾਥਰੂਮ ਚੰਗੀ ਤਰ੍ਹਾਂ ਕਲੀਨ ਹੋ ਜਾਊਗਾ। ਦੇਖੋ ਜੀ, ਇਹ ਆਪਣੇ ਲਗਾਉਂਦੇ ਲਗਾਉਂਦੇ ਤੁਸੀਂ ਦੇਖ ਸਕਦੇ ਹੋ ਜਿਹੜੀ ਇਹ ਪਾਣੀ ਦੀ ਪਿਲਕ ਜੰਮੀ ਹੋਈ ਆ ਤੇ ਬਿਲਕੁਲ ਆਪਣੇ ਦੇਖੋ ਨਾਲੋਂ ਨਾਲ ਇਹ ਸਾਫ਼ ਹੋਈ ਜਾਂਦੀ ਆ। ਫਿਰ ਵੀ ਆਪਾਂ ਜੇ ਇਹਨੂੰ 5 ਮਿੰਟ ਲਗਾ ਕੇ ਰੱਖਾਂਗੇ ਨਾ, ਉਦੋਂ ਵੀ ਵੱਧ ਸਫਾਈ ਆਪਾਂ ਨੂੰ ਦੇਖਣ ਨੂੰ ਮਿਲੂਗੀ। ਦੇਖੋ ਜੀ, ਇਹਦੀ ਜਿਹੜੀ ਮੈਲ ਸੀਗੀ ਟਾਈਲਾਂ ਦੇ ਉੱਤੇ, ਤੁਸੀਂ ਦੇਖ ਸਕਦੇ ਹੋ ਆਪਣੇ ਲਾਉਂਦੇ ਲਾਉਂਦੇ ਹੀ ਉਤਰਨੀ ਸ਼ੁਰੂ ਹੋ ਗਈ। ਬਹੁਤ ਹੀ ਵਧੀਆ ਤਰੀਕਾ ਹੈ ਜੀ। ਇਹਨੂੰ ਤੁਸੀਂ ਫਿਰ ਵੀ 5 ਕੁ ਮਿੰਟ ਲਾ ਕੇ ਨਾ ਇਸ ਤਰੀਕੇ ਨਾਲ ਛੱਡ ਦਿਓ ਤੇ ਫਿਰ ਬਹੁਤ ਹੀ ਜਲਦੀ ਸਾਫ਼ ਹੋ ਜੂਗੀ। ਲਓ ਜੀ, ਆਪਾਂ ਨੇ ਨਾ ਟਾਈਲਾਂ ਦੇ ਉੱਤੇ 5 ਮਿੰਟ ਲਈ ਕੈਮੀਕਲ ਲਾ ਕੇ ਛੱਡਤਾ ਸੀਗਾ ਤੇ ਹੁਣ ਆਪਾਂ ਪਾਣੀ ਦੇ ਨਾਲ ਇਹਨੂੰ ਧੋ ਕੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ। ਤੇ 5 ਮਿੰਟ ਆਪਣੇ ਹੋ ਗਏ ਤੇ 5 ਮਿੰਟ ਬਹੁਤ ਜ਼ਰੂਰੀ ਆ ਰੱਖਣਾ ਇਹਨੂੰ ਜੀ, ਕਿਉਂਕਿ ਆਪਾਂ ਕੈਮੀਕਲ ਤਿਆਰ ਵੀ ਕਰਦੇ ਆ ਉਹਨੂੰ, ਫਿਰ ਤਾਂ ਹੀ ਲਾਉਣ ਦਾ ਫਾਇਦਾ ਹੈ ਜੇ ਉਹਨੂੰ 5 ਮਿੰਟ ਲਈ ਆਪਾਂ ਛੱਡਾਂਗੇ।
ਲਓ ਜੀ, ਆਪਣੀਆਂ ਬਾਥਰੂਮ ਦੀਆਂ ਟਾਈਲਾਂ ਬਿਲਕੁਲ ਹੋ ਗਈਆਂ ਸਾਫ਼। ਜਿਹੜੀ ਤੁਸੀਂ ਪਹਿਲਾਂ ਵੀ ਇਹਦੇ ਪੀਲਕ ਦੇਖ ਸਕਦੇ ਹੋ ਕਿੰਨੀ ਲੱਗੀ ਹੋਈ ਸੀਗੀ, ਤੇ ਹੁਣ ਵੀ ਤੁਸੀਂ ਇਹਨੂੰ ਦੇਖ ਸਕਦੇ ਹੋ। ਤੇ ਬਹੁਤ ਹੀ ਵਧੀਆ ਸੌਖੇ ਤਰੀਕੇ ਨਾਲ ਜੀ ਜਿਹੜੀਆਂ ਆਪਾਂ ਨੇ ਦੋ ਤਿੰਨ ਚੀਜ਼ਾਂ ਪਾਈਆਂ, ਤੁਸੀਂ ਚਾਹੇ 15 ਦਿਨਾਂ ਦੇ ਵਿੱਚ ਤੁਸੀਂ ਇਹ ਦੋ ਤਿੰਨ ਚੀਜ਼ਾਂ ਮਿਕਸ ਕਰਕੇ ਬਾਥਰੂਮ ਨੂੰ ਕਲੀਨ ਕਰ ਸਕਦੇ ਹੋ। ਬਹੁਤ ਹੀ ਵਧੀਆ ਤਰੀਕਾ ਆ, ਇਹਦੇ ਨਾਲ ਸਫਾਈ ਵੀ ਬਹੁਤ ਜ਼ਿਆਦਾ ਆਉਂਦੀ ਆ। ਜੀ ਆਪਣੀ ਇੱਧਰੋਂ ਵੀ ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ, ਜਿੱਧਰ ਆਪਣਾ ਪਾਣੀ ਜਾ ਰਿਹਾ ਵਾ ਤੇ ਉੱਧਰ ਵੀ ਆਪਣੇ ਕਿੰਨੀ ਟਾਈਲਾਂ ਦੇ ਉੱਤੇ ਪੀਲਕ ਜੰਮੀ ਹੋਈ ਸੀਗੀ। ਜਿਹੜੀ ਆਪਾਂ ਜੀ ਸਰਫ ਪਾਉਂਦੇ ਹਾਂ, ਜਦੋਂ ਨਾ ਆਪਾਂ ਟਾਈਲਾਂ ਨੂੰ ਕਲੀਨ ਕਰਦੇ ਹਾਂ, ਉਹਦੇ ਵਿੱਚ ਬਹੁਤ ਹੀ ਵਧੀਆ ਇਹ ਮਦਦ ਕਰਦਾ, ਕਿਉਂਕਿ ਨਾ ਜਿਹੜਾ ਆਪਾਂ ਜਦੋਂ ਟਾਈਲਾਂ ਸਾਫ਼ ਕਰਦੇ ਹਾਂ, ਉੱਤੇ ਪਾਣੀ ਨਹੀਂ ਖੜ੍ਹਦਾ ਹੈਗਾ, ਸਰਫ ਦੇ ਨਾਲ ਉਹ ਬਿਲਕੁਲ ਸ਼ਾਈਨਿੰਗ ਆ ਜਾਂਦੀ ਆ। ਆਪਣੇ ਬਾਥਰੂਮ ਹੋ ਗਿਆ ਬਿਲਕੁਲ ਹੀ ਕਲੀਨ, ਤੁਸੀਂ ਇਹਨੂੰ ਟਾਈਲਾਂ ਨੂੰ ਚੈੱਕ ਕਰ ਸਕਦੇ ਹੋ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਿਆ ਵੀ ਕਿਵੇਂ ਆਪਾਂ ਸਾਫ਼ ਕਰ ਸਕਦੇ, ਜਿਹੜੀ ਇਹਦੀ ਪੀਲਕ ਹੁੰਦੀ ਆ ਉਹ ਕਿਵੇਂ ਲਾਹ ਸਕਦੇ ਹਾਂ। ਤੇ ਨਹੀਂ ਤਾਂ ਭੈਣਾਂ ਤਾਂ ਹਰ ਰੋਜ਼ ਬਾਥਰੂਮ ਸਾਫ਼ ਕਰਦੀਆਂ ਹੀ ਆ, ਜਿਹੜੀ ਪੀਲਕ ਹੁੰਦੀ ਆ ਉਹ ਜੰਮ ਜਾਂਦੀ ਆ, ਕਈ ਵਾਰੀ ਨਹੀਂ ਸਾਫ਼ ਹੁੰਦੀ ਹੈਗੀ। ਤੇ ਇਸ ਤਰੀਕੇ ਨਾਲ ਤੁਸੀਂ ਦੋ ਤਿੰਨ ਚੀਜ਼ਾਂ ਮਿਕਸ ਕਰਕੇ ਤੇ ਸਾਫ਼ ਕਰ ਸਕਦੇ ਹੋ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ। ਤੇ ਆਪਾਂ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।